ਸਾਡਾ ਗੀਤ ਹਿੰਦੀ ਫਿਲਮ ਚ ਆਇਆ ਸੀ, ਜਿਹਨੂੰ ਤੁਸੀਂ ਐਫ ਐਮ ਰੇਡੀਓ ਤੋਂ ਬਹੁਤ ਸੁਣਿਆ। ਬਈ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਜਿਸ ਗਾਣੇ ਦਾ ਮਿਊਜ਼ਿਕ ਬਾਦਸ਼ਾਹ ਨੇ ਦਿੱਤਾ, ਬਾਦਸ਼ਾਹ ਅੱਜ ਕੱਲ੍ਹ ਦਾ ਬਹੁਤ ਮਹਿੰਗਾ ਕਲਾਕਾਰ ਆ। ਉਹ ਆਪ ਤਾਂ ਆਇਆ ਨਹੀਂ, ਆਏ ਨਹੀਂ, ਆਏ ਨੇ, ਆਪ ਤਾਂ ਮੇਰੇ ਭਾਜੀ ਆਏ ਨੇ। ਉਹਨਾਂ ਨੇ ਆਪਣੇ ਛੋਟੇ ਭਰਾ ਸੋਨੂ ਬਾਦਸ਼ਾਹ ਨੂੰ ਸਾਡੇ ਨਾਲ ਘੱਲਿਆ, ਦੇਖਦੇ ਇਹ ਕੀ ਕਰਦਾ। ਚਲੋ ਪੇਸ਼ ਕਰ ਰਹੇ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਜਿਸ ਗਾਣੇ ਦਾ ਸਾਨੂੰ ਬੰਬੇ ਤੋਂ ਗੋਲਡਨ ਸੀਡੀ ਅਵਾਰਡ ਮਿਲਿਆ ਸੀ, ਵੇ ਸੀਡੀ ਅਵਾਰਡ ਕਾਲਾ ਚਸ਼ਮਾ। ਚਲੋ ਧਿਆਨ ਦੇਣਾ। ਹਾਂਜੀ, ਉਹ ਤੇਰੇ ਨਾਂ ਦੀਆਂ ਧੁੰਮਾਂ ਪੈ ਗਈਆਂ, ਤੂੰ ਚੰਡੀਗੜ੍ਹ ਤੋਂ ਆਈ ਨੀ। ਤੈਨੂੰ ਦੇਖ ਕੇ ਹੋ ਕੇ ਫਰਦੇ ਨੇ ਖੜੇ ਚੌਂਕਾਂ ਵਿੱਚ ਸਿਪਾਹੀ ਨੀ। ਇੰਨਾ ਹੀ ਹੋ ਠੋਡੀ ਤੇ ਕਾਲਾ ਤਿਲ ਕੁੜੀਏ, ਠੋਡੀ ਤੇ ਕਾਲਾ ਤਿਲ ਕੁੜੀਏ, ਜੋ ਦਾਗ ਚੰਨ ਦੇ ਟੁਕੜੇ ਤੇ ਤੈਨੂੰ ਕਾਲਾ ਚਸ਼ਮਾ, ਹਾਏ ਨੀ ਕਾਲਾ ਚਸ਼ਮਾ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਹੋ ਤੈਨੂੰ ਕਾਲਾ ਕਾਲਾ ਚਸ਼ਮਾ, ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ, ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਹੈ ਮੁਖੜੇ ਤੇ। ਹੋ ਖਿੱਚ ਕੇ ਹੋ ਟੰਗ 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 ਤੇ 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 ਟੰਗ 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 ਟੰਗ। ਹੋ ਤੈਨੂੰ ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ, ਹੋ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਹੈ ਮੁਖੜੇ ਤੇ। ਵਾਹ ਵਾਹ ਬਈ ਕਾਲੇ ਚਸ਼ਮੇ ਤੋਂ ਖੁਸ਼ ਹੋ ਕੇ ਬਈ ਤੈਨੂੰ ਕਾਲਾ ਚਸ਼ਮਾ ਜੱਚਦਾ ਏ। ਵਾਕਿਆ ਵੇ ਕਾਲਾ ਚਸ਼ਮਾ ਜੱਚਦਾ ਵੀ ਆ। ਹੁਣ ਜੇ ਕਿਤੇ ਕਾਲਾ ਚਸ਼ਮਾ ਮੇਰੇ ਲੱਗਾ ਹੋਵੇ ਜਾਂ ਮੇਰੇ ਸੈਕਟਰੀ ਦੇ ਲੱਗਾ ਹੋਵੇ, ਏਦਾਂ ਲੱਗਣਾ ਜਿੱਦਾਂ ਹਨੇਰੇ ਦੇ ਵਿੱਚ ਨਾ ਜੀਰੋ ਦਾ ਬਲਬ ਪੜਾਕੇ ਜਿਹਾ ਮਾਰਦਾ ਹੁੰਦਾ। ਦੇਖਿਆ ਨਾ ਜੀਰੋ ਦਾ ਬਲਬ ਅੱਜ ਕੱਲ੍ਹ ਕਈ ਵਾਰੀ ਚਿੱਟਾ ਚਿੱਟਾ ਜਿਹਾ ਆਪੇ ਹੀ ਹੋਣ ਲੱਗਾ, ਕਿਉਂਕਿ ਸਾਡਾ ਰੰਗ ਦੋਹਾਂ ਦਾ ਏਦਾਂ ਦਾ ਹੈ। ਬਾਕੀ ਰੰਗ ਵੀ ਰੱਬ ਦੇ ਦੋ ਹੀ ਆ, ਇੱਕ ਕਾਲਾ ਤੇ ਇੱਕ ਗੋਰਾ। ਕਾਲਾ ਰੰਗ ਗੋਰਿਆਂ ਨੂੰ ਕੱਟ ਵੀ ਜਾਂਦਾ ਕਈ ਵਾਰੀ। ਹਾਂਜੀ ਏ ਹੋ ਤੇਰੇ ਨਾਂ ਦੀਆਂ ਧੁੰਮਾਂ ਪੈ ਗਈਆਂ, ਤੂੰ ਚੰਡੀਗੜ੍ਹ ਤੋਂ ਆਈ ਨਹੀਂ। ਹੋ ਤੈਨੂੰ ਦੇਖ ਕੇ ਹੋ ਕੇ ਫਰਦੇ ਨੇ ਖੜੇ ਚੌਂਕਾਂ ਵਿੱਚ ਸਿਪਾਹੀ ਨੇ। ਹੋ ਠੋਡੀ ਤੇ ਕਾਲਾ ਤਿਲ ਕੁੜੀਏ, ਠੋਡੀ ਤੇ ਕਾਲਾ ਤਿਲ ਕੁੜੀਏ, ਜੋ ਦਾਗ ਚੰਨ ਦੇ ਟੁਕੜੇ ਤੇ ਤੈਨੂੰ ਕਾਲਾ ਚਸ਼ਮਾ, ਆਹ ਨੀ ਕਾਲਾ ਚਸ਼ਮਾ, ਆਹ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਆਹ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਹੈ ਮੁਖੜੇ ਤੇ। ਸੜਕ ਪਰ ਚੱਲੇ ਜਬ ਲੜਕੋਂ ਕੇ ਦਿਲ ਮੇਂ ਤੂੰ ਆਗ ਲਗਾ ਦੇ ਬੇਬੀ। ਆਏ ਬਾਬਾ ਲਬ ਗੱਲ ਏਦਾਂ ਆ, ਇਸ ਗਾਣੇ ਦੇ ਵਿੱਚ ਰੈਪ ਕੀਤਾ ਸੀ। ਰੈਪ ਕਿਹਨੂੰ ਕਹਿੰਦੇ? ਕਿਉਂਕਿ ਬੱਲੇ ਬੱਲੇ ਮੁੰਡੇ ਖੁੰਡੇ ਤਾਂ ਜਾਣਦੇ ਆ, ਜਿਹੜੇ ਬੰਦੇ ਮੇਰੀ ਉਮਰ ਦੇ ਆ ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਰੈਪ ਕਿਹਨੂੰ ਕਹਿੰਦਾ, ਉਹ ਰੇਪ ਹੀ ਸਮਝ ਲੈਂਦੇ ਆ। ਸੱਚੀ ਸਚਾਈ ਆ, ਮੈਂ ਵੀ ਪਹਿਲਾਂ ਰੈਪ ਨੂੰ ਰੇਪ ਹੀ ਕਹਿੰਦਾ ਰਿਹਾ, ਮੈਨੂੰ ਆਪ ਨੂੰ ਨਹੀਂ ਪਤਾ ਸੀ ਵੀ ਗਾਣਾ ਨਾਲੇ ਆਪਣਾ, ਮੈਂ ਵੀ ਏਦਾਂ ਹੀ ਪਹਿਲਾਂ ਸਮਝਦਾ। ਤੇ ਇਸ ਗਾਣੇ ਦੇ ਵਿੱਚ ਰੈਪ ਕੀਤਾ ਬਾਦਸ਼ਾਹ ਨੇ। ਬਾਦਸ਼ਾਹ ਜੀ ਤਾਂ ਹੁਣ ਸਾਡੇ ਨਾਲ ਆਏ, ਸੋਨੂ ਬਾਦਸ਼ਾਹ ਜੀ ਰੈਪ ਕਰਨਗੇ। ਆ ਜਾਓ।
ਹਾਂਜੀ, ਇਹਦੇ ਵਿੱਚ ਰੈਪ ਬੋਲਿਆ, ਰੈਪ ਬੋਲਿਆ ਬਾਦਸ਼ਾਹ ਨੇ, ਕਿਉਂਕਿ ਤੁਹਾਨੂੰ ਪਤਾ ਬਾਦਸ਼ਾਹ ਬੰਬੇ ਨਗਰੀ ਦਾ ਕਲਾਕਾਰ ਆ ਜੀ। ਸੂਫੀ ਸਾਹਿਬ ਜੀ ਉਹ ਜ਼ਿਆਦਾਤਰ ਬੰਬੇ ਬੰਬੇ ਇੱਧਰਲੇ ਘੁੰਮਦਾ ਰਹਿੰਦਾ, ਤਾਂ ਸੀੜੀ ਸੂੜੀ ਤੇ ਗਾਣ ਵਾਲੇ ਬੰਦੇ ਆ। ਇੱਧਰ ਅਰਸ਼ੀ ਸਾਹਿਬ ਜੀ ਜਿਹੜੇ ਕਿ ਹਿੱਕ ਦੇ ਜ਼ੋਰ ਨਾਲ ਲਾਈਵ ਪ੍ਰੋਗਰਾਮ ਚੱਲਦਾ ਜਿਹੜਾ ਕਿ ਦੇਖ ਰਹੇ ਤੁਸੀਂ ਵੀ, ਠੀਕ ਹੈ। ਕਈ ਬੰਦੇ ਆਂਦੇ ਆ ਬਸ ਮੂੰਹ ਹੀ ਹਿਲਾਈ ਜਾਂਦੇ, ਮਗਰ ਸੀੜੀ ਚੱਲੀ ਜਾਂਦੀ ਹੈ ਵੀ ਮੈਕ ਫੜ ਲੈਂਦੇ ਆ, ਗਾਣਾ ਚੱਲੀ ਜਾਂਦਾ, ਪਤਾ ਵੀ ਗਾਣਾ ਆਪਣਾ ਹੀ ਆ, ਜਾਂ ਕਿਸੇ ਦਾ ਵੀ ਗਾਣਾ ਲਾ ਲਓ, ਮੂੰਹ ਹੀ ਹਿਲਾਣਾ, ਅਗਲਾ ਕਹਿੰਦੇ ਹਿਲਾਈ ਚੱਲੋ, ਮਗਰ ਸੀੜੀ ਚੱਲੀ ਜਾਂਦੀ, ਸਾਜ਼ ਵੱਜੀ ਜਾਂਦੇ ਆ। ਇੱਧਰ ਤੁਹਾਨੂੰ ਪਤਾ ਵੀ ਹਿੱਕ ਦੇ ਜ਼ੋਰ ਨਾਲ ਗਾਣਾ ਜਿਹੜੇ, ਕਿਉਂਕਿ ਤੁਹਾਨੂੰ ਪਤਾ ਜਿੰਨੇ ਵੀ ਕਲਾਕਾਰ, ਐਸੀ ਗੱਲ ਨਹੀਂ, ਸਾਡੇ ਤੋਂ ਪਹਿਲਾਂ ਵੀ ਕਲਾਕਾਰ ਬਹੁਤ ਹਿੱਟ ਹੋਏ ਆ। ਪੁਰਾਣੇ ਕਲਾਕਾਰ ਕਹਿੰਦੇ ਨੇ ਜਿਹਨਾਂ ਨੇ ਕਿ ਹਿੱਕ ਦੇ ਜ਼ੋਰ ਨਾਲ ਗਾਇਆ, ਜੇ ਹਿੱਕ ਦੇ ਜ਼ੋਰ ਨਾਲ ਗਾਇਆ ਤਾਂ ਦੁਨੀਆ ਦੇ ਆਪਣੀ ਵੱਖਰੀ ਪਹਿਚਾਣ ਬਣਾਈ ਹੈ। ਏਦਾਂ ਹੀ ਅਰਸ਼ੀ ਸਾਹਿਬ, ਬੀਬਾ ਨਰਿੰਦਰ ਜੋਤ, ਇਹ ਸਵਰਗੀ ਉਸਤਾਦ ਅਮਰ ਸਿੰਘ ਚਮਕੀਲਾ ਸਾਹਿਬ ਜੀ, ਉਹਨਾਂ ਦੀ ਵੀ ਹਿੱਕ ਦੇ ਜ਼ੋਰ ਨਾਲ ਗਾਇਆ, ਤਾਂ ਇਹ ਉਹਨਾਂ ਦੇ ਹੋਰ ਨਾਂ ਤੇ ਲਾਡਲੇ ਸ਼ਾਗਿਰਦ ਆ ਬਈ। ਜੇ ਐਸੀ ਗੱਲ ਨਹੀਂ, ਉਸਤਾਦ ਜੀ ਦਾ ਨਾਂ ਉੱਚਾ ਕੀਤਾ ਅਮਰ ਸਿੰਘ ਚਮਕੀਲਾ ਜੀ ਦਾ ਗਾਇਕੀ ਲਾਈਨ ਦੇ ਵਿੱਚ, ਕਿਉਂਕਿ ਸ਼ਾਗਿਰਦ ਤਾਂ ਬਹੁਤ ਹੋਏ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਾਗਿਰਦ ਹੋਏ ਆ। ਜੇ ਨਾਂ ਰੋਸ਼ਨ ਕੀਤਾ, ਨਾਂ ਉੱਚਾ ਕੀਤਾ ਉਸਤਾਦ ਜੀ ਦਾ, ਤੇ ਉਹ ਜੋੜੀ ਕਿਹੜੀ ਹੈ? ਉਹ ਤੁਹਾਡੇ ਸਾਹਮਣੇ ਹੈ, ਅਰਸ਼ੀ ਸਾਹਿਬ ਤੇ ਬੀਬਾ ਨਰਿੰਦਰ ਜੋਤ, ਜਿਹੜੇ ਕਿ ਅੱਜ ਵੀ ਉਹਨਾਂ ਦੀ ਪਹਿਚਾਣ ਤੇ ਵੀ ਉਹਨਾਂ ਦੀ ਵੀ ਦੂਰੋਂ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਚਮਕੀਲੇ ਦੀ ਝਲਕ ਛਲਕਦੀ ਪਈ ਹੈ। ਬਾਕੀ ਉਹਦਾ ਸ਼ਾਗਿਰਦ ਆ ਜਿਹੜਾ ਕਿ ਗਾ ਰਿਹਾ। ਤੇ ਹੁਣ ਮੈਂ ਗੱਲ ਕਰ ਰਿਹਾ ਰੈਪ ਦੀ, ਰੈਪ, ਠੀਕ ਹੈ ਜੀ, ਰੈਪ ਬੋਲਿਆ ਬਾਦਸ਼ਾਹ ਨੇ, ਤੇ ਹੁਣ ਮੈਂ ਰੈਪ ਬੋਲਣ ਜਾ ਰਿਹਾ। ਨਾਰ ਸਾਹਿਬ ਜੀ, ਕਿਆ ਬਾਤ ਹੈ, ਧਿਆਨੇ ਉਧਰਲੇ ਪਾਸੇ ਆ ਬੰਦੇ ਮਾਇਆ ਸ਼ਾਇ ਬੜੀ ਦੇਈ ਜਾਂਦੇ, ਲੱਗਦਾ ਆ ਕੇ ਨਾਂ ਲਿਖੀ ਜਾਂਦੇ ਆ। ਗਿਆਰਾਂ ਸੋਹਣੇ ਦਿੱਤਾ, ਇੱਕੀ ਸੋਹਣੇ ਦੇ ਰਿਹਾ। ਵੀਰ ਹੋਰ ਇੱਕ ਆਪਣੇ ਵਾਰਡ ਨੰਬਰ ਬੱਤੀ ਤੋਂ ਸਾਡੇ ਕੌਂਸਲਰ ਸਾਹਿਬ ਜੀ, ਠੀਕ ਆ, ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਵੀ ਬੜੀ ਮਾਇਆ ਸ਼ਾਹੀ ਹੈ। ਮਾੜਾ ਦਸ ਦੇ ਨਾਮ ਮੈਨੂੰ ਲਿਖਿਆ ਸੀ। ਆਹ ਬਾਅਦ ਚੋਂ ਕੋਈ ਗੱਲ ਨਹੀਂ, ਬਾਅਦ ਚੋਂ ਫੈਂਟ ਤੇ ਬੋਲ ਹੋਣਾ ਭਾਜੀ, ਹੁਣ ਹੁਣ ਤਾਂ ਬੋਲ ਦੇਵਾਂਗੇ। ਤੇ ਹੁਣ ਮੈਂ ਇਹ ਰੈਪ ਬੋਲਣ ਜਾ ਰਿਹਾ, ਜਰਾ ਗੌਰ ਕਰਨਾ। ਹਾਂਜੀ, ਇਹ ਆ ਆ ਟਿਊਨ ਮਾੜੀ ਆਈ, ਚਲੋ ਕੋਈ ਗੱਲ ਨਹੀਂ, ਆਪਣਾ ਭਰਾ ਆ ਸੱਤਾ। और सड़क पे चले जब लड़कों के दिलों में आग लगाती बेवफायर, नकली जे नखरे करे तू हम देखे तू झूठी लायर। है आह है आह है आह ਬੱਲੇ ਬੱਲੇ ਹੈ ਆਹ ਹੈ ਆਹ ਹੈ ਹੋ ਚੱਕ ਦੇ। ਹਾਂ ਬਈ, ਸਾਹਮਣੇ ਵੀ ਲੱਗਦਾ ਭੰਗੜਾ ਪਾ ਰਹੇ ਆ, ਰੈਪ ਰੂਪ ਉਂਗਲਾ ਵੀ ਇੱਦਾਂ ਤੋਂ ਕਰ ਰਹੇ ਆ। ਜੇ ਹੋ ਸਕੇ ਤਾਂ ਮਾੜੇ ਸਾਹਮਣੇ ਆ ਜਾਓ, ਉੱਠ ਕੇ ਮਾੜੇ ਜਾ, ਉੱਠ ਕੇ ਮਾੜੇ। ਮੈਂ ਰੈਪ ਦੁਬਾਰਾ ਬੋਲਣ ਲੱਗਾ ਤੁਹਾਡੇ ਵਾਸਤੇ, ਦੁਬਾਰਾ ਬੋਲਣ ਲੱਗਾ ਰੈਪ, ਮਾੜਾ ਉੱਠ ਕੇ। ਹਾਂਜੀ, ਅੱਗੇ ਨੂੰ ਆ ਜਾ ਮਾੜਾ ਜਿਹਾ ਸਾਹਮਣੇ। ਜਿਹੜਾ ਮੂਵੀ ਮਾਵੀ ਬਣੇ ਤੇਰੀ ਕਾਲਾ ਚਸ਼ਮਾ, ਤਾਂ ਤੂੰ ਵੀ ਉਦਾਂ ਦਾ ਹੀ ਆ, ਚਸ਼ਮੇ ਵਰਗਾ ਤਾਂ ਮੈਂ ਵੀ ਉਦਾਂ ਦਾ ਹੀ ਆ, ਦੀਦਾ ਮੈਂ ਵੀ ਨਹੀਂ ਦੀਦਾ, ਤੂੰ ਵੀ ਨਹੀਂ ਕਿੱਥੇ ਆ। ਤੇ ਗੱਲ ਕਰ ਰਿਹਾ। ਹਾਂ ਵੀ ਰੈਪ ਬੋਲਣ ਲੱਗਾ, ਉੱਠ ਕੇ ਮਾੜਾ ਜਿਹਾ ਏਦਾਂ ਉਂਗਲਾਂ। और सड़क पर चले जब लड़क के दिलों में आग लगाती बेवफाए रे, नकली ये नखरे कर तू हम देख तू झूठी लाए रे। है आह है आह है आह ਬੱਲੇ ਬੱਲੇ ਹੈ ਆਹ ਹੈ ਆਹ ਹੈ ਹੋ ਚੱਕ ਦੇ।
ਹੋ ਤੈਨੂੰ ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ, ਹੋ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣਿਆ। ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਹੋ ਜਦ ਹੈਲੋ ਹਾਏ ਕਰਦੀ ਏ, ਹੋ ਜਦ ਹੈਲੋ ਹਾਏ ਕਰਦੀ ਏ, ਮੁੰਡਿਆਂ ਵਿੱਚ ਪੜਤ ਪੈ ਜਾਂਦਾ। ਹੋ ਜਿਹੜਾ ਇੱਕ ਵਾਰੀ ਤੱਕ ਲੈਂਦਾ ਏ, ਬਸ ਤੇਰੇ ਜੋਗਾ ਰਹਿ ਜਾਂਦਾ। ਹੋ ਮੈਨੂੰ ਸਮਝ ਨਾ ਆਉਂਦੀ ਹਾਣ ਦੀ ਏ, ਤੈਨੂੰ ਹਾਸਣਾ ਮਾਂ ਦੁਖੜੇ ਤੇ। ਤੈਨੂੰ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ ਚਸ਼ਮਾ, ਤੈਨੂੰ ਕਾਲਾ ਕਾਲਾ, ਹੋ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ। ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ। ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ। ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ।
ਬਾਬਾ thank you, ਮਿਹਰਬਾਨੀ। ਹੋ ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ, ਹਾਏ ਨੀ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਹੈ ਮੁਖੜੇ ਤੇ। ਬਾਬਾ ਤਾੜੀ ਮਾਰ ਦੇ ਜਰਾ। ਹਾਂ।